ਸਤਿ ਸ਼੍ਰੀ ਅਕਾਲ ਦੋਸਤੋ, ਇਹ ਦੇਖ ਲਓ ਤੁਸੀਂ ਲੰਡਨ ਦੀਆਂ ਰੌਣਕਾਂ, ਹੈ ਨਾ ਮਜ਼ਾ? ਗੋਰਿਆਂ ਦਾ ਮੁਲਕ ਹੈ, ਇਹਨਾਂ ਆਪਣੇ ਮੁਲਕ ਨੂੰ ਸੁਧਾਰਿਆ ਹੋਇਆ ਹੈ ਅਤੇ ਸਾਡੇ ਇੰਡੀਅਨ ਲੋਕ ਵੀ ਇੱਥੇ ਕਾਫੀ ਰਹਿੰਦੇ ਵੇ, ਖਾਸ ਕਰਕੇ ਯੂਕੇ ਵਿੱਚ ਅਤੇ ਕੈਨੇਡਾ 'ਚ ਤੁਹਾਨੂੰ ਆਮ ਇੰਡੀਅਨ ਮਿਲਣਗੇ। ਜਦੋਂ ਦੇ ਸਟੂਡੈਂਟ ਵੀਜ਼ੇ ਦੀ ਮੌਜ ਲੱਗੀ ਸੀ ਨਾ, ਏਜੰਟਾਂ ਨੇ ਇੰਨੇ ਕੁ ਇੱਥੇ ਬੰਦੇ ਭੇਜਤੇ ਸੀ, ਕੋਈ ਡਿਪੈਂਡੈਂਟ ਬਣਾ ਕੇ ਅਤੇ ਕੋਈ ਸਿੰਗਲ ਵੀ ਆ ਗਏ। ਕਿਸੇ ਨੇ ਕੇਅਰ ਦਾ ਵੀਜ਼ਾ ਲਗਵਾ ਲਿਆ, ਕਿਸੇ ਨੇ ਸਟੱਡੀ ਵੀਜ਼ਾ ਲਗਵਾ ਲਿਆ, ਕਿਸੇ ਨੇ ਸਾਲ ਦੀ ਫੀਸ ਦਿੱਤੀ, ਕਿਸੇ ਨੇ ਤਿੰਨਾਂ ਮਹੀਨੇ ਦੀ ਫੀਸ ਦੇ ਕੇ ਆ ਗਏ ਉੱਥੇ ਵੀ ਚਲੋ ਜਾ ਕੇ ਉੱਥੇ ਪੈਰ ਲਗਾ ਲਏ ਆ। ਅਤੇ ਯੂਨੀਵਰਸਿਟੀ ਗਿਆ ਕੋਈ ਨਹੀਂ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਕੰਮ ਨੰਬਰ ਦੋ 'ਚ ਹੈਗਾ ਹੈ। ਉੱਥੋਂ ਦੇ ਪੜ੍ਹਨ ਆਏ ਤੇ ਇੱਥੇ ਕੋਈ ਯੂਨੀਵਰਸਿਟੀ ਆ ਹੀ ਨਹੀਂ ਰਿਹਾ ਹੈਗਾ। ਇੱਥੇ ਸਾਰੇ ਕੰਮਾਂ ਕਾਰਾਂ ਦੇ ਚੱਕਰ 'ਚ ਪੈ ਗਏ ਵੇ। ਜਿੱਥੇ ਕਿਸੇ ਨੂੰ ਕੰਮ ਮਿਲਦਾ ਹੈ, ਕੋਈ ਕਾਰ ਵਾਸ਼ ਕਰ ਰਿਹਾ ਹੈ, ਕੋਈ ਰੈਸਟੋਰੈਂਟ ਕਰ ਰਿਹਾ, ਕੋਈ ਬਿਲਡਿੰਗ ਲਾਈਨ ਦਾ ਕੰਮ ਕਰ ਰਿਹਾ। ਉਹਨਾਂ ਕਾਨੂੰਨ ਕਰਦੇ ਸਖਤ। ਸਖਤ ਹੋਣ ਤੋਂ ਬਾਅਦ ਕਈ ਲੋਕ ਸੋਚਦੇ ਸੀ ਚਲੋ ਜੀ ਅਜੀਲ ਅਪਲਾਈ ਕਰ ਦਿਆਂਗੇ, ਦੋ ਤਿੰਨ ਸਾਲ ਤੇ ਕੇਸ ਚੱਲੇਗਾ ਨਾ, ਅਤੇ ਓਨਾ ਚਿਰ ਤਾਂ ਇੱਥੇ ਰਹੀ ਜਾਵਾਂਗੇ, ਸਾਨੂੰ ਕੱਢ ਨਹੀਂ ਸਕਦੇ। ਹੁਣ ਦੋਸਤੋ ਉਹਨਾਂ ਨੇ ਹਰ ਪਾਸੇ ਸ਼ਿਕੰਜਾ ਕੱਸਤਾ ਜੇ। ਅਜੀਲ ਦਾ ਕੰਮ ਹੀ ਵੀਹ ਵੀਹ ਸਾਲ ਦਾ ਹੋ ਗਿਆ। ਪੱਕੇ ਹੋਣ ਦਾ ਕੰਮ ਤਾਂ ਹੁਣ ਤਕਰੀਬਨ ਨਾ ਹੋਣ ਦੇ ਬਰਾਬਰ ਹੀ ਹੈ, ਕਿਉਂਕਿ ਜਿਹੜਾ ਪੰਜ ਸਾਲ ਦਾ ਕੰਮ ਸੀ ਉਹ ਦਸ ਸਾਲ ਦਾ ਕਰਤਾ, ਦਸਾਂ ਸਾਲਾਂ ਦਾ ਕੰਮ ਪੰਦਰਾਂ ਸਾਲ ਦਾ ਕਰਤਾ ਅਤੇ ਪੰਦਰਾਂ ਸਾਲਾਂ ਦਾ ਵੀਹ ਸਾਲ ਦਾ। ਅਤੇ ਕਈ ਤਾਂ ਇਹੋ ਜਿਹੀ ਕੈਟਾਗਰੀ 'ਚ ਉਹਨਾਂ ਬੰਦ ਹੀ ਕਰਤਾ ਵੀ ਵੀਜ਼ਾ ਦੇਣਾ ਨਹੀਂ ਹੈਗਾ ਕਿਸੇ ਨੂੰ, ਦੋ ਸਾਲ ਦਾ ਜਾਂ ਢਾਈ ਸਾਲ ਦਾ ਵੀਜ਼ਾ ਦੇਣਾ, ਨਾਲ ਸਰਚ ਕਰਦੀ ਰਹਿਣੀ ਇਹਨਾਂ ਦੀ ਵੀ ਕਦੋਂ ਹਾਲਾਤ ਚੰਗੇ ਹੁੰਦੇ ਵੇ ਅਤੇ ਉਹਨਾਂ ਨੂੰ ਵਾਪਸ ਭੇਜੋ। ਇਸ ਕਰਕੇ ਦੋਸਤੋ ਕੋਈ ਵੀ ਰਿਸਕ ਲੈਣ ਤੋਂ ਪਹਿਲਾਂ ਸਟੱਡੀ ਕਰ ਲਿਆ ਕਰੋ, ਦੇਖ ਲਿਆ ਕਰੋ। ਗੂਗਲ 'ਤੇ ਵੀ ਅੱਜ ਕੱਲ੍ਹ ਹਰ ਨਿਊਜ਼ ਮਿਲ ਜਾਂਦੀ ਹੈ ਵੀ ਕਿਹੜਾ ਮੁਲਕ ਚੰਗਾ ਜਾ ਰਿਹਾ, ਕਿੱਥੇ ਆਪਣੇ ਲੋਕਾਂ ਦੇ ਕੋਈ ਚਾਂਸ ਹੈਗੇ ਵੇ। ਜੇ ਤਾਂ ਤੁਸੀਂ ਕੋਈ ਸਹੀ ਪੜ੍ਹਾਈ ਕੀਤੀ ਹੋਈ ਹੈ, ਤੁਹਾਡੇ ਅੱਜ ਕੋਈ ਆਰਟ ਹੈਗਾ, ਤੁਹਾਨੂੰ ਪਤਾ ਵੀ ਵਰਕ ਪਰਮਿਟ ਮਿਲ ਜਾਏਗਾ, ਫਿਰ ਤਾਂ ਤੁਹਾਡੇ ਵਾਸਤੇ ਰਸਤੇ ਖੁੱਲ੍ਹੇ ਵੇ। ਮੰਨ ਲਓ ਜੇ ਇੰਗਲੈਂਡ ਨਹੀਂ ਵੀ ਹੈਗਾ ਤਾਂ ਹੋਰ ਵੀ ਬੜੇ ਮੁਲਕ ਵਰਕ ਪਰਮਿਟ ਦੇ ਦਿੰਦੇ ਵੇ। ਜਿਹੜੀ ਸ਼ੈਂਗਨ ਜ਼ੋਨ 'ਚ ਹੈਗੇ ਵੀ ਅਠਾਈ ਉਨੱਤੀ ਮੁਲਕ, ਉੱਥੇ ਵੀ ਲੋਕ ਅੱਜ ਕੱਲ੍ਹ ਬੜੇ ਜਾ ਰਹੇ ਵੇ। ਕੋਈ ਸਲੋਵਾਕੀਆ ਜਾ ਰਿਹਾ ਹੈ, ਕੋਈ ਹੰਗਰੀ ਜਾ ਰਿਹਾ ਹੈ, ਕੋਈ ਸਪੇਨ ਜਾ ਰਿਹਾ ਹੈ, ਕੋਈ ਇਟਲੀ ਜਾ ਰਿਹਾ ਹੈ। ਯਾਨੀ ਕਿ ਹਰ ਮੁਲਕ 'ਚ ਚਾਂਸ ਬਣ ਜਾਂਦੇ ਵੇ। ਤੁਹਾਡੇ ਹੱਥ 'ਚ ਕੋਈ ਨਾ ਕੋਈ ਖੂਬੀ ਹੋਏ ਸਹੀ, ਜਾਂ ਤੁਸੀਂ ਕੋਈ ਕੰਮ ਜਾਣਦੇ ਹੋ, ਉਹ ਆਪਣਾ ਕੰਮ ਖੋਲ੍ਹ ਸਕਦੇ ਹੋ। ਕਈ ਸਟੂਡੈਂਟ ਵੀਜ਼ੇ 'ਤੇ ਵੀ ਜਾ ਕੇ ਉੱਥੇ ਪੱਕੇ ਹੋ ਰਹੇ ਵੇ। ਸਟੂਡੈਂਟ ਵੀਜ਼ਾ ਵੀ ਤਕਰੀਬਨ ਹਰ ਕੰਟਰੀ 'ਚ ਮਿਲ ਜਾਂਦਾ ਹੈਗਾ। ਕਈ ਵਰਕ ਪਰਮਿਟ ਲਗਵਾ ਕੇ ਆ ਰਹੇ ਵੀ, ਕਈ ਟੂਰਿਸਟ ਵੀਜ਼ਾ ਲਗਵਾ ਕੇ ਵੀ ਵਰਕ ਪਰਮਿਟ ਹਾਸਲ ਕਰ ਲੈਂਦੇ ਵੇ। ਬਸ ਇਹ ਕੋਈ ਗਰੰਟੀ ਨਹੀਂ ਹੈਗੀ, ਲੇਕਿਨ ਫਿਰ ਵੀ ਜਿਹੜਾ ਬੰਦਾ ਕੋਈ ਚੁਸਤ ਹੈਗਾ, ਜਿਹਨੂੰ ਪਤਾ ਵੀ ਮੈਂ ਸੈੱਟ ਹੋਣਾ ਹੈ, ਮੈਂ ਪੈਸੇ ਲਗਾ ਕੇ ਆਇਆ ਵਾਂ, ਉਹ ਕੋਈ ਨਾ ਕੋਈ ਕੋਈ ਨਾ ਕੋਈ ਰਸਤਾ ਲੱਭ ਲੈਂਦਾ ਹੈਗਾ। ਇੰਗਲੈਂਡ 'ਚ ਸਖਤ ਕਾਨੂੰਨ ਹੋਣ ਦਾ ਕਾਰਨ ਹੈਗਾ ਇੱਥੇ ਆਪਣੀ ਜਨਤਾ ਹੈਗੀ ਬਹੁਤ ਜ਼ਿਆਦਾ, ਖਾਸ ਕਰਕੇ ਇੰਡੀਅਨ, ਪਾਕਿਸਤਾਨੀ, ਬੰਗਲਾਦੇਸ਼ੀ, ਸ਼੍ਰੀਲੰਕਾ ਦੇ, ਹੋਰ ਵੀ ਬੜੇ ਮੁਲਕਾਂ 'ਚੋਂ ਆਏ ਵੇ, ਅਫਰੀਕਾ 'ਚ ਲੋਕ ਬੜੇ ਆਏ ਵੇ। ਉਹ ਕੁਰਬਲ ਛਾਈ ਹੋਈ ਹੈ, ਬਹੁਤ ਜ਼ਿਆਦਾ ਬੰਦੇ ਇੱਥੇ ਆ ਗਏ ਹੋਏ ਵੇ।
ਅਤੇ ਮਹਿੰਗਾਈ ਵਧੀ ਹੋਈ ਹੈ। ਘਰ ਦੇ ਜਿਹੜੇ ਘ ਘਰਾਂ ਦੇ ਕਿਰਾਏ ਵੇ, ਉਹ ਵੀ ਬੜੇ ਮਹਿੰਗੇ ਵੇ ਅਤੇ ਗੋਰੇ ਵੀ ਕਲਪਦੇ ਵੇ। ਜੋਬਾਂ ਘੱਟ ਗਈਆਂ ਹੈਗੀਆਂ। ਕੱਪੜੇ ਕੁੱਪੜੇ ਦੀਆਂ ਜਿਹੜੀਆਂ ਦੁਕਾਨਾਂ ਸੀ, ਹੋਰ ਸਟੋਰ ਸੀ, ਅੱਜ ਕੱਲ੍ਹ ਲੋਕ ਔਨਲਾਈਨ ਸ਼ੋਪਿੰਗ ਕਰਨ ਲੱਗ ਪਏ ਵੇ। ਉੱਥੇ ਵੀ ਹੁਣ ਲੋੜ ਨਹੀਂ ਪੈਂਦੀ ਬਹੁਤ ਸਟਾਫ ਦੀ, ਉਹਨਾਂ ਨੇ ਸਟਾਫ ਘਟਾ ਤਾ। ਖਾਣ ਪੀਣ ਦਾ ਕੰਮ ਵੀ ਅੱਗੇ ਨਾਲੋਂ ਕਾਫੀ ਘੱਟ ਗਿਆ ਹੈਗਾ, ਰੈਸਟੋਰੈਂਟ ਵਗੈਰਾ ਦਾ। ਅੱਗੇ ਜਿਹੜਾ ਦਿਲ ਕਰਦਾ ਸੀ ਛੋਟਾ ਮੋਟਾ ਰੈਸਟੋਰੈਂਟ ਖੋਲ੍ਹ ਕੇ ਬਹਿ ਜਾਂਦੇ ਸੀ, ਉਹ ਵੀ ਕੰਮ ਘੱਟ ਗਿਆ, ਗਾਹਕ ਨਹੀਂ ਹੈਗਾ। ਫਿਰ ਲੋਕਾਂ ਕੋਲ ਬਹੁਤ ਜ਼ਿਆਦਾ ਪੈਸੇ ਨਹੀਂ ਹੈਗੇ ਫਜ਼ੂਲ ਖਰਚੀ ਕਰਨ ਜੋਗੇ। ਜਿਹੜੇ ਤਾਂ ਪੁਰਾਣੇ ਸੈੱਟ ਏ, ਜਿਨ੍ਹਾਂ ਦੀ ਜਿਨ੍ਹਾਂ ਨੂੰ ਕਮਾਈ ਚੰਗੀ ਜਾਂ ਪੁਰਾਣੀ ਸੈਟਿੰਗ ਕੀਤੀ, ਉਹਨਾਂ 'ਤੇ ਕੋਈ ਫਰਕ ਨਹੀਂ, ਲੇਕਿਨ ਜਿਹੜੇ ਨਵੇਂ ਬੰਦੇ ਆ ਰਹੇ ਉਹਨਾਂ ਨੂੰ ਦੋਸਤੋ ਬੜੀ ਮੁਸ਼ਕਿਲ ਹੋ ਰਹੀ ਜੇ। ਸਾਡਾ ਇੱਕ ਹੋਰ ਵਾਕਫ ਬੰਦਾ ਸੀ, ਉਹਨੇ ਸਾਨੂੰ ਪੁੱਛਿਆ ਵੀ ਮੈਂ ਆਉਣਾ ਚਾਹੁੰਦਾ। ਮੈਂ ਕਿਹਾ ਬੜੀ ਸਖਤੀ ਹੈ। ਕਹਿੰਦਾ ਮੇਰੀ ਗੱਲ ਨੋਟ ਕਰ ਲਓ, ਮੈਂ ਇੰਗਲੈਂਡ ਜਾਣਾ ਜੀ ਅਤੇ ਤੁਹਾਨੂੰ ਸੈੱਟ ਦਿਖਾਵਾਂਗਾ, ਉੱਥੇ ਬੰਦਾ ਕੀ ਕਰੇਗਾ? ਮੈਂ ਕਿਹਾ ਆ ਜਾ ਵੀ, ਆਪਣੀ ਕਿਸਮਤ ਅਜ਼ਮਾ ਲੈ, ਜਿਸ ਤਰ੍ਹਾਂ ਜ਼ੋਰ ਲੱਗਦਾ ਲਗਾ ਲੈ। ਕੋਈ ਗੱਲ ਸੁਣ ਕੇ ਰਾਜੀ ਨਹੀਂ ਗਾ। ਇਹ ਸੱਚਾਈ ਜੇ ਯੂਕੇ the. Thank you very much.